ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਸਵੇਰੇ ਥ੍ਰੈਟ ਪਰਸੈਪਸ਼ਨ ਕਾਲ ਸੀਗੀ ਬੰਬ ਦੇ ਨਾਲ ਉਡਾਉਣ ਦੀ। ਕੋਰਟਸ ਨੂੰ ਬੰਦ ਕਰਤਾ, working as a precautionary measure. ਕਹਿੰਦੇ ਆ ਵੀ ਦੁੱਧ ਦਾ ਸੜਿਆ ਪਾਣੀ ਵੀ ਫੂਕਾ ਮਾਰ ਮਾਰ ਪੀਂਦਾ, ਵੀ ਹੁਣ ਇੱਕ ਦਿਨ ਘਰ ਤੋਂ ਆਪਰੇਟ ਕਰ ਲਓ। ਜਾਨ ਹੈ ਤਾਂ ਜਹਾਨ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ suchet TV ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਲੁਧਿਆਣੇ ਦੇ ਕਚਹਿਰੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਧਮਕੀ ਯਾਨੀ ਕਿ ਮੇਲ ਜਿਹੜੀ ਆਈ ਹੈ, ਮੇਲ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਿਹੜਾ ਇਹ ਕਚਹਿਰੀ ਨੇ ਇਸ ਨੂੰ ਜਿਹੜਾ ਹੈ ਬਿਲਕੁਲ ਬੰਬ ਨਾਲ ਉਡਾ ਦਿੱਤਾ ਜਾਵੇਗਾ। ਸਾਰਾ ਕੰਪਲੈਕਸ ਬਿਲਕੁਲ ਜਿਹੜਾ ਹੈ ਖਾਲੀ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਜਿਹੜਾ ਬੰਦ ਕਰਵਾ ਦਿੱਤਾ ਗਿਆ ਹੈ। ਸੋ ਕਿਤੇ ਨਾ ਕਿਤੇ ਲੋਕਾਂ ਦੀ ਮੈਂ ਗੱਲ ਕਰਾਂ, ਲੋਕਾਂ ਨੂੰ ਕਿ ਜਿਹੜਾ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਵੇਲੇ ਸਾਡੇ ਨਾਲ ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਅੰਦਰ ਕਿਉਂ ਨਹੀਂ ਜਾਣ ਦੇ ਰਹੇ, ਕੀ ਕਾਰਨ ਕੀ ਹੈ?
ਅੰਦਰ ਤਾਂ ਨਹੀਂ ਜਾਣ ਦੇ ਰਹੇ, ਉਹਨਾਂ ਨੇ ਸੋਚਿਆ ਕਿਤੇ ਅੰਦਰ ਬੰਬ ਬੁੰਬ ਨਾ ਹੋਵੇ। ਉਹਨਾਂ ਨੇ ਘੰਟਾ ਕੁ ਪਹਿਲਾਂ ਖਬਰ ਦਿੱਤੀ ਕਿ ਸਾਰਿਆਂ ਨੂੰ ਬਾਹਰ ਕੱਢ ਦਿਓ। ਉਹ ਸਾਰੀ ਪਬਲਿਕ ਬਾਹਰ ਚਲੀ ਗਈ ਆ। ਹੁਣ ਜੱਜ ਸਾਹਿਬਾਨ ਤੇ ਅੰਦਰ ਉਹਨਾਂ ਦੇ ਕਲਰਕ ਕਲੁਰਕ ਬੈਠੇ ਹੋਏ ਆ, ਚੈਕਿੰਗ ਚੁਕਿੰਗ ਕਰਦੇ ਪਏ ਆ, ਦੇਖਦੇ ਪਏ ਆ ਕਿ ਕੀ ਮੁਖਬਰ ਕਿਸੇ ਨੇ ਦਿੱਤੀ ਹੋਣੀ ਆ, ਕਿਸੇ ਨੇ ਫੋਨ ਫਾਨ ਕੀਤਾ ਹੋਣਾ, ਇਸ ਕਾਰਨ ਕਚਹਿਰੀ ਬੰਦ ਕੀਤੀ ਗਈ ਆ।
ਤੁਹਾਡਾ ਕੋਈ ਕੰਮ ਸੀਗਾ ਅੰਦਰ?
ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਕੰਮ ਕਰਦਾ ਕਚਹਿਰੀ ਦੇ ਵਿੱਚ ਹੀ। ਉਹਨਾਂ ਨੇ ਅਸੀਂ ਆਪ ਬਾਹਰ ਹੀ ਆ ਖੜੇ ਆ।
ਜੀ, ਕਿੰਨੇ ਟਾਈਮ ਤੋਂ ਇਹ ਚੀਜ਼ ਹੈ ਜਿਹੜੀ ਚਲਾਈ ਜਾ ਰਹੀ ਹੈ?
ਘੰਟਾ ਕੁ ਪਹਿਲਾਂ ਦੀ ਗੱਲ ਆ ਜੀ, ਘੰਟਾ ਪਹਿਲਾਂ ਹੋਇਆ ਇਹ ਗੱਲ ਸਾਰੀ। ਘੰਟਾ ਪਹਿਲਾਂ ਇਹਨਾਂ ਨੇ ਸਾਰੀ ਕਚਹਿਰੀ ਨੂੰ ਬੰਦ ਕਰਾਇਆ ਖੁੱਲਾ, ਬਸ ਸਾਰੇ ਪਬਲਿਕ ਬਾਹਰ ਚਲੀ ਗਈ ਆ। ਹੁਣ ਇਸ ਟਾਈਮ ਜੱਜ ਸਾਹਿਬਾਨ ਤੇ ਅੰਦਰ ਜਿਹੜੇ ਮੁਲਾਜ਼ਮ ਮੁਲਜ਼ਮ ਉਹੀ ਬੈਠੇ ਆ, ਉਹ ਚੈਕਿੰਗ ਕਰਦੇ ਪਏ ਆ।
ਜੀ, ਸੋ ਬਿਲਕੁਲ ਜਿਵੇਂ ਕਿ ਤੁਸੀਂ ਸੁਣ ਰਹੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਮੈਂ ਗੱਲ ਕਰ ਲਈ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਇੱਕ ਹਾਦਸਾ ਜਿਹੜਾ ਆ ਆਪਣੇ ਕਚਹਿਰੀ ਦੇ ਵਿੱਚ ਵਾਪਰਿਆ ਸੀਗਾ ਤੇ ਹੁਣ ਦੀ ਜੇ ਮੈਂ ਗੱਲ ਕਰਾਂ ਮੌਜੂਦਾ ਹਾਲਾਤ ਦਾ ਜਿਹੜੀਆਂ ਨੇ ਤੁਹਾਡੇ ਤੱਕ ਰੂਬਰੂ ਕਰ ਰਹੇ, ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀ ਕਚਹਿਰੀ ਹੈ ਖਾਲੀ ਕਰਾ ਦਿੱਤੀ ਗਈ ਹੈ, ਕਿਉਂਕਿ ਇਸ ਤੋਂ ਸਿਰਫ ਲੁਧਿਆਣੇ ਦੇ ਵਿੱਚ ਹੀ ਨਹੀਂ, ਸਗੋਂ ਤੁਹਾਨੂੰ ਦੱਸ ਦਈਏ ਕਿ ਹੋਰ ਬਾਕੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਹੈ ਮੇਲ ਆਈ ਹੋਈ ਹੈ, ਥ੍ਰੈਡ ਜਿਹੜੀ ਆਈ ਹੋਈ ਹੈ, ਜਿਸ ਦੇ ਕਾਰਨ ਜਿਹੜੇ ਕਚਹਿਰੀ ਹੈ ਬਿਲਕੁਲ ਇਸ ਨੂੰ ਬੰਦ ਕਰ ਦਿੱਤਾ ਗਿਆ, ਖਾਲੀ ਜਿਹੜਾ ਹੈ ਕਰ ਦਿੱਤਾ ਗਿਆ ਹੈ। ਸੋ ਬਿਲਕੁਲ ਜਿਹੜੇ ਲੋਕ ਨੇ ਜਿਨ੍ਹਾਂ ਦੀ ਤਰੀਕ ਹੈ ਜਾਂ ਬਾਕੀ ਹੋਰ ਵੀ ਕੰਮ ਉਹ ਇੱਥੇ ਆ ਰਹੇ ਨੇ, ਬਟ ਕਿਤੇ ਨਾ ਕਿਤੇ ਨਿਰਾਸ਼ ਹੋ ਕੇ ਜਾ ਰਹੇ ਨੇ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ। ਭਾਜੀ, ਕੀ ਕਰਨ ਆਏ ਸੀ, ਕੀ ਕੰਮ ਸੀ ਤੁਹਾਨੂੰ?
ਮੈਮ, ਸਾਨੂੰ ਤਾਂ ਖਾਲੀ ਵਕੀਲ ਸਾਹਿਬ ਦੇ ਚੈਂਬਰ ਤੋਂ ਕੁਝ ਪੇਪਰਸ ਰਿਸੀਵ ਕਰਨੇ ਹੈ।
ਹਾਂਜੀ, ਤੇ ਬੰਦ ਕਰ ਦਿੱਤਾ ਗਿਆ ਹੈ, ਤੁਹਾਨੂੰ ਇਨਫੋਰਮ ਕੀਤਾ ਗਿਆ ਸੀ ਕਿਉਂਕਿ ਇੱਥੇ ਇੱਕ ਥ੍ਰੈਟ?
ਨਹੀਂ, ਸਾਨੂੰ ਤਾਂ ਨੌਲੇਜ ਨਹੀਂ ਐਕਚੁਅਲੀ, ਅਸੀਂ ਇੱਥੇ ਦੇ ਨਹੀਂ ਹਾਂ।
ਠੀਕ ਹੈ, ਦੂਰੋਂ ਆਏ ਹੋ?
ਹਾਂਜੀ।
ਤੇ ਹੁਣ ਕੀ ਲੱਗ ਰਿਹਾ ਕਿ ਅੱਜ ਪੇਪਰ ਤੁਸੀਂ ਕਲੈਕਟ ਨਹੀਂ ਕਰ ਪਾਓਗੇ, ਕਿਉਂਕਿ ਜਿਸ ਤਰੀਕੇ ਨਾਲ ਪੂਰਾ ਚੈਂਬਰ ਖਾਲੀ ਕਰਵਾ ਦਿੱਤਾ ਗਿਆ ਹੈ?
ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ ਮੈਮ।
ਠੀਕ ਹੈ, ਸੋ ਬਿਲਕੁਲ ਜਿਹੜੇ ਇੱਥੇ ਲੋਕ ਨੇ ਦੂਰੋਂ ਦੂਰੋਂ ਪਹੁੰਚ ਰਹੇ ਨੇ, ਪਰ ਕਿਤੇ ਨਾ ਕਿਤੇ ਗੱਲ ਕਰ ਲਈ ਹਾਲਾਤਾਂ ਦੀ ਤਾਂ ਹਾਲਾਤ ਜਿਹੜੇ ਨੇ ਤੁਹਾਡੇ ਤੱਕ ਜਿਹੜੇ ਆ ਬਿਲਕੁਲ ਰੂਬਰੂ ਕਰ ਰਹੇ ਨੇ।
thank you.
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੱਸੋਗੇ ਕੀ ਕਹਿਣਾ ਚਾਹੋਗੇ ਇਸ ਮੌਕੇ?
ਮੇਰਾ ਨਾਮ ਇਮੈਨੂਅਲ ਹੈ ਜੀ। ਅਸੀਂ ਵੀ ਆਪਣੀ ਤਰੀਕ ਤੇ ਆਏ ਸੀ, ਅੱਜ ਅਗਵਾਈ ਸੀਗੀ ਤੇ ਅਸੀਂ 1 ਵਜੇ ਤੱਕ ਅੰਦਰ, 12:45 ਵਜੇ ਤੱਕ ਅੰਦਰ ਰਹੇ ਆ।
ਜੀ।
ਜੱਜ ਸਾਹਿਬ ਅਜੇ ਬੈਠੇ ਨਹੀਂ ਸੀਗੇ ਉਦੋਂ, ਤੇ ਉਸ ਤੋਂ ਬਾਅਦ ਹੀ ਸਾਨੂੰ ਕਹਿੰਦੇ ਵੀ 2 ਵਜੇ ਤੋਂ ਬਾਅਦ ਅਗਵਾਈ ਤੁਹਾਡੀ ਹੋਊਗੀ, ਵੀ ਤੁਸੀਂ ਆਪਣਾ ਲੰਚ ਵਗੈਰਾ ਕਰ ਲਓ।
ਜੀ,
ਅਸੀਂ ਲੰਚ ਲੁੰਚ ਕੀਤਾ ਆ, ਅਸੀਂ ਉਦੋਂ ਦੀ ਵੇਟ ਕਰ ਰਹੇ। ਇਹ ਅਫਵਾਹ ਆਈ ਆ ਵੀ ਅੰਦਰ ਬੰਬ ਰੱਖਿਆ ਹੋਇਆ ਜੀ, ਤੇ ਲੋਕ ਸਾਰੇ ਜਿੰਨੇ ਵੀ ਆ ਡਰਦੇ ਮਾਰੇ ਬਾਹਰ ਆ ਚੁੱਕੇ ਆ। ਵਕੀਲ ਸਾਹਿਬਾਨ ਵੀ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਆ।
ਅੱਛਾ, ਤੁਹਾਡੀ ਤਰੀਕ ਸੀਗੀ ਤੇ ਕਿੰਨੇ ਕੁ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ? ਕਿਉਂਕਿ ਇਸ ਵੇਲੇ ਤੇ ਪੂਰਾ ਸਾਰਾ ਕੁਝ ਬੰਦ ਕਰਾ ਦਿੱਤਾ ਗਿਆ, ਸਾਰੇ ਵਕੀਲ ਜਿਹੜੇ ਨੇ ਚੱਲ ਗਏ ਨੇ ਤੇ ਹੋਰ ਜਿਹੜੇ ਪ੍ਰੋਸੈਸਿੰਗ ਵੀ ਚੱਲ ਰਹੀ ਹੈ ਨਾਲ ਦੀ ਨਾਲ।
ਤੇ ਅਸੀਂ ਸਵੇਰ ਦੇ 10 ਵਜੇ ਦੇ ਆਏ ਹੋਏ ਆ ਮੈਡਮ ਜੀ, ਉਦੋਂ ਦਾ ਹੀ ਇਹ ਇੱਕ ਜਾਣੀ ਕਿ ਆਵਾਜ਼ ਆਈ ਹੋਈ ਆ ਵੀ ਇਸ ਤਰ੍ਹਾਂ ਕਰਕੇ ਅਫਵਾਹ ਹੈਗੀ ਆ ਵੀ ਬੰਬ ਫਟਣ ਦੀ ਅੱਜ, ਤੇ ਜਿੰਨੇ ਵੀ ਲੋਕ ਆ ਡਰਦੇ ਮਾਰੇ ਸਾਰੇ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਆ।
ਸੋ ਬਿਲਕੁਲ ਇਹ ਤੁਹਾਡੇ ਨਾਲ ਜਿਹੜੀਆਂ ਨੇ ਗੱਲਾਂ ਕਰਵਾ ਰਹੇ ਨੇ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਆਪਾਂ ਕਹਿ ਸਕਦੇ ਆ ਕਿ ਇੱਕ ਮੇਲ ਦੇ ਰਾਹੀਂ ਜਿਹੜਾ ਹੈ ਪੂਰਾ ਦਾ ਪੂਰਾ ਚੈਂਬਰ ਜਿਹੜਾ ਹੈ ਖਾਲੀ ਕਰਵਾ ਦਿੱਤਾ ਹੈਗਾ, ਪੂਰੇ ਕਚਹਿਰੀਆਂ ਦੇ ਵਿੱਚ ਬਿਲਕੁਲ ਖਾਲੀ ਕਰਵਾ ਦਿੱਤਾ ਹੈ। ਜਿਹੜਾ ਕਾਰਨ ਹੈ ਕਿ ਇੱਕ ਅਫਵਾਹ ਆਉਣ ਦੇ ਕਾਰਨ, ਅਫਵਾਹ ਵੀ ਕਹਿ ਸਕਦੇ ਆਪਾਂ ਜਾਂ ਫਿਰ ਆਪਾਂ ਕਹਿ ਸਕਦੇ ਕਿ ਮੇਲ ਆਈ ਹੈ ਜਿਸ ਦੇ ਵਿੱਚ ਇਹ ਸਪਸ਼ਟ ਤੌਰ ਤੇ ਦੱਸਿਆ ਗਿਆ ਹੈ ਕਿ ਇੱਕ ਬੰਬ ਦੇ ਨਾਲ ਜਿਹੜੇ ਕਚਹਿਰੀ ਜਿਹੜੀ ਹੈ ਬਿਲਕੁਲ ਉਡਾ ਦਿੱਤੀ ਜਾਵੇਗੀ। ਤਾਂ ਬਿਲਕੁਲ ਇਹ ਤਸਵੀਰਾਂ ਨੇ, ਲੋਕ ਜਿਹੜੇ ਨੇ ਆਪਣੀ ਤਰੀਕਾਂ ਤੇ ਆਏ ਨੇ ਜਾਂ ਫਿਰ ਕੁਝ ਜ਼ਰੂਰੀ ਕੰਮ ਇੱਥੇ ਕਰਕੇ ਦੂਜੇ ਸ਼ਹਿਰ ਤੋਂ ਲੁਧਿਆਣਾ ਪਹੁੰਚੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਹੈ। ਤਾਂ ਹੋਰ ਤੁਸੀਂ ਸੁਣੋ ਕਿ ਹੋਰ ਵੀ ਜਿਹੜੇ ਨੇ ਵਕੀਲਾਂ ਵੱਲੋਂ ਕੀ ਕਿਹਾ ਗਿਆ, ਇਹ ਤੁਸੀਂ ਆਪ ਸੁਣੋ। ਤਾਂ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ Suchet TV।
Punjab ਦੇ ਬਾਕੀ ਤਿੰਨ ਜ਼ਿਲ੍ਹੇ, ਮੇਰਾ ਖਿਆਲ ਇੱਕ ਮੋਗਾ, ਰੋਪੜ ਤੇ ਫਿਰੋਜ਼ਪੁਰ ਹੈ। ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਸਵੇਰੇ ਥ੍ਰੈਟ ਪਰਸੈਪਸ਼ਨ ਕਾਲ ਸੀਗੀ ਬੰਬ ਦੇ ਨਾਲ ਉਡਾਉਣ ਦੀ, ਤੇ ਉਸ ਤੋਂ ਬਾਅਦ ਇੱਥੇ ਸਾਡੀ ਰਿਵਿਊ ਮੀਟਿੰਗ ਹੋਈ ਸੀ ਸੈਂਜਰ ਸਾਹਿਬ ਨਾਲ ਤੇ ਸਾਡੇ ਸੀਪੀ ਸਾਹਿਬ ਵੀ ਸੀਗੇ। ਤੇ ਮੁੜ ਕੇ 12 ਕੁ ਵਜੇ ਇੱਥੇ ਸਾਨੂੰ ਪਤਾ ਲੱਗਿਆ ਵੀ ਇੱਥੇ ਵੀ ਈਮੇਲ ਆ ਗਈ ਹੈ ਸੈਂਜਰ ਸਾਹਿਬ ਦੇ ਅਕਾਊਂਟ ਦੇ ਉੱਤੇ, ਤੇ ਉਸ ਤੋਂ ਬਾਅਦ ਇਹਨਾਂ ਨੇ ਕੋਰਟਸ ਨੂੰ ਬੰਦ ਕਰਤਾ working as a precautionary measure, ਕਿਉਂਕਿ ਪਹਿਲਾਂ ਵੀ 2021 ਦੇ ਵਿੱਚ ਇੱਥੇ ਲੁਧਿਆਣਾ ਕੋਰਟ ਹੀ ਹੈ ਜਿਹਦੀ ਦੂਜੀ ਮੰਜ਼ਿਲ ਦੇ ਬਾਥਰੂਮ ਦੇ ਵਿੱਚ ਆਪਾਂ ਸਾਰਿਆਂ ਨੇ ਕਵਰ ਕੀਤਾ ਸੀਗਾ ਵੀ ਇੱਥੇ ਬੰਬ ਬਲਾਸਟ ਹੋਇਆ ਸੀਗਾ। ਖੈਰ ਉਦੋਂ ਉਹ ਜਿਹੜਾ ਬੰਬਰ ਸੀਗਾ ਉਹ ਆਪ ਹੀ ਮਰਿਆ ਤੇ ਬਾਕੀ ਕਈ ਜ਼ਖਮੀ ਹੋਏ ਸੀ ਉਦੋਂ। ਉਸੇ ਕਹਿੰਦੇ ਆ ਵੀ ਦੁੱਧ ਦਾ ਸੜਿਆ ਪਾਣੀ ਵੀ ਫੂਕਾ ਮਾਰ ਮਾਰ ਪੀਂਦਾ, ਵੀ ਹੁਣ ਫਿਰ ਉਸੇ ਚੀਜ਼ ਦੇ ਮੱਦੇਨਜ਼ਰ ਪ੍ਰੀਕਾਸ਼ਨ ਲੈਂਦੇ ਹੋਏ ਇਹਨਾਂ ਨੇ ਅੱਜ ਸਾਰੀ ਵਰਕਿੰਗ ਬੰਦ ਕਰਤੀ ਆ, ਕੋਰਟ ਕੰਪਲੈਕਸ ਖਾਲੀ ਕਰਾਤਾ, ਲਿਟੀਗੈਂਟ ਸਾਰੇ ਬਾਹਰ ਚਲੇ ਗਏ ਨੇ, ਘਰ ਭੇਜਤੇ ਨੇ, ਡੇਟਾਂ ਪਾਤੀਆਂ। ਤੇ ਸਾਡੀ ਪੁਲਿਸ, ਸੀਪੀ ਸਾਹਿਬ ਆਪਣੇ ਬਹੁਤ ਵਧੀਆ ਅਫਸਰ ਨੇ, ਕਾਬਲ ਅਫਸਰ ਨੇ, ਬੜੀ ਠੱਲ ਪਾਈ ਹੋਈ ਆ ਉਹਨਾਂ ਨੇ ਤੇ ਬੜੀ ਮੁਸਤੈਦ ਆ। ਮੌਕ ਡਰਿਲ ਚੱਲ ਰਹੀ ਆ, ਸਾਡੇ ਚੈਕਿੰਗ ਹੋ ਰਹੀ ਆ ਤੇ ਆਸ ਕਰਦੇ ਆ ਵੀ ਵਿੱਚੋਂ ਕੋਈ ਐਸੀ ਅਣਸੁਖਾਵੀਂ ਵਾਰਦਾਤ ਨਾ ਵਾਪਰੇ ਤੇ ਸਭ ਕੁਝ ਠੀਕ ਰਹੇ।
ਜਿਹੜੇ ਐਡਵੋਕੇਟਸ ਨੇ, ਉਹਨਾਂ ਨੂੰ ਕੀ ਐਡਵਾਈਜ਼ਰੀ ਦਿੱਤੀ ਹੈ?
ਉਹ ਇਹੀ ਦਿੱਤੀ ਆ ਵੀ ਆਪਣੇ ਲਿਟੀਗੈਂਟਸ ਦੀ ਫੁੱਟਫਾਲ ਘੱਟ ਕਰੋ, ਇੱਥੇ ਅੱਜ ਘੱਟ ਬੁਲਾਓ, ਇੱਕ ਦੋ ਦਿਨ ਅਵੋਇਡ ਕਰ ਲਓ ਤੇ ਆਪਣੇ ਕੋਰਟ ਚੈਂਬਰ ਬੰਦ ਕਰਕੇ ਆਪਣਾ ਭਾਈ ਬਾਹਰ ਆ ਜਾਓ, ਸੇਫ ਥਾਂ ਤੇ ਆ ਜਾਓ ਜਾਂ ਆਪਣੇ ਘਰਾਂ ਨੂੰ ਚਲ ਜਾਓ, ਇੱਕ ਦਿਨ ਘਰ ਤੋਂ ਆਪਰੇਟ ਕਰ ਲਓ। ਜਾਨ ਹੈ ਤਾਂ ਜਹਾਨ ਹੈ।
ਤੇ ਚੈਕਿੰਗ ਇਸ ਵੇਲੇ ਚੱਲ ਰਹੀ ਹੈ?
ਚੱਲ ਰਹੀ, ਪੂਰੀ ਚੱਲ ਰਹੀ ਹੈ। ਆਇਆ ਹੋਇਆ ਮੌਕ ਡਰਿਲ।
ਕਿਹੜੇ-ਕਿਹੜੇ?
ਉਹ ਦੇਖੋ, ਪੁਲਿਸ ਦਾ ਕੰਮ ਹੈ ਜੀ, ਹੁਣ ਸਾਨੂੰ ਪੁੱਛ ਕੇ ਤਾਂ ਆਉਣਾ ਨਹੀਂ ਉਹਨਾਂ ਨੇ। ਪਰ ਮੁਸਤੈਦ ਆ ਪੁਲਿਸ ਸਾਡੀ, ਕੋਈ ਐਸੀ ਗੱਲ ਨਹੀਂ ਹੈ। ਜਦ ਤੱਕ ਲੁਧਿਆਣਾ ਪੁਲਿਸ ਹੈ, ਲੁਧਿਆਣਾ ਕਚਹਿਰੀ ਨੂੰ ਕੁਝ ਨਹੀਂ ਹੁੰਦਾ, ਕਿਰਪਾ ਹੀ ਰਹੂਗੀ।